ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਆ ਜਿਹੜੇ ਦਿਨ ਨੇ ਨਾ, ਬੜੇ ਸਲਾਬੇ ਵਾਲੇ ਨੇ ਤੇ ਮੌਸਮ ਉੱਤੋਂ ਖਰਾਬ ਹੈ, ਬੱਦਲਵਾਈ ਵਾਲਾ, ਤੇ ਜੇ ਖੇਤਾਂ ਦੇ ਵਿੱਚ ਥੱਲੇ ਪਾਣੀ ਖੜਾ ਹੈ ਤੇ ਉੱਤੋਂ ਬੱਦਲਵਾਈ ਵਾਲਾ ਮੌਸਮ ਹੈ, ਮੀਂਹ ਪੈਂਦਾ, ਤਾਂ ਜਿਹੜੀ ਝੂਠੀ ਕਾਂਗਿਆਰੀ ਆ, ਲੂਜ਼ ਸਮਟ, ਉਹ ਬਿਮਾਰੀ ਵਧਣ ਦਾ ਬੜਾ ਡਰ ਰਹਿੰਦਾ। ਤੇ ਇਸ ਕਰਕੇ ਕਿਸਾਨ ਵੀਰੋ, ਇਹ ਜਿਹੜੀ ਬਿਮਾਰੀ ਹੈ, ਇਹ ਜਦੋਂ ਜ਼ਿਆਦਾ ਨਾਈਟ੍ਰੋਜਨ ਅਸੀਂ ਦਿੰਨੇ ਆ ਜਾਂ ਜ਼ਿਆਦਾ ਰਿਕਮੈਂਡੇਸ਼ਨ ਤੋਂ ਵੱਧ ਨਾਈਟ੍ਰੋਜਨ ਜਾਂ ਦੇਸੀ ਖਾਦ ਪਾਉਂਦੇ ਆ, ਇੱਕ ਕਾਰਨ ਉਹ ਵੀ ਹੈਗਾ ਇਹਦਾ ਵਧਣ ਦਾ। ਤੇ ਦੂਜੇ ਕਾਰਨ ਜਿਹੜਾ ਮੈਂ ਦੱਸਿਆ ਵੀ ਉੱਤੋਂ ਮੌਸਮ ਜਦੋਂ ਖਰਾਬ ਹੈ, ਥੱਲੇ ਪਾਣੀ ਖੜਾ ਹੈ, ਤਾਂ ਇਹ ਮੌਸਮ ਹੈ ਜਿਹੜਾ, ਜਿਹੜੀ ਇਹ ਝੂਠੀ ਕਾਂਗਿਆਰੀ ਹੈ, ਇਹ ਬੜੀ ਤੇਜ਼ੀ ਨਾਲ ਵੱਧਦੀ ਹੈ। ਤੇ ਕਿਸਾਨ ਵੀਰੋ, ਇਹਦੀ ਰੋਕਥਾਮ ਲਈ ਕੁਸਾਈਡ ਕਰਕੇ ਜਿਹੜੀ ਹੈਗੀ ਹੈ ਦਵਾਈ ਹੈ, ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ, ਉਹ 500 ਗ੍ਰਾਮ ਦੀ ਸਪਰੇਅ ਕਰਨੀ ਹੈ ਜਦੋਂ ਜੀਰੀ ਭਗੋਲੇ ਦੇ ਵਿੱਚ ਹੋਵੇ। ਤੇ ਇਹ ਵੇਲਾ ਜਿਹੜਾ ਬੜਾ ਬਿਹਤਰ ਹੁੰਦਾ ਸਪਰੇਅ ਕਰਨ ਦਾ। ਤੇ ਇਸ ਕਰਕੇ ਮੈਂ ਸਮਝਦਾ ਵੀ ਸਾਰੇ ਕਿਸਾਨ ਵੀਰਾਂ ਨੂੰ ਆਪਣੇ ਖੇਤਾਂ ਦੇ ਵਿੱਚ ਗੇੜਾ ਮਾਰਨਾ ਚਾਹੀਦਾ, ਤੇ ਤਾਂ ਕਿ ਜਿਹੜੀ ਇਹ ਝੂਠੀ ਕਾਂਗਿਆਰੀ ਹੈ, ਜਿਹਨੂੰ ਕਿਸਾਨ ਵੀਰ haldi ਰੋਗ ਵੀ ਕਹਿੰਦੇ ਨੇ, ਇਹ ਨਾ ਆ ਸਕੇ। ਕਿਸਾਨ ਵੀਰੋ, ਇਹ ਜਿਹੜਾ ਰੋਗ ਹੈ ਤੇ ਜ਼ਿਆਦਾ ਝਾੜ ਦੇਣ ਵਾਲੇ ਜੀਰੀਆਂ ਨੂੰ ਹੁਣ ਇਹ ਕਾਫੀ ਵੱਡੇ ਲੈਵਲ ਤੇ ਆਉਣ ਲੱਗ ਗਿਆ। ਤੇ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਕਿਸਾਨ ਹੁਣ ਬੜੇ ਸਿਆਣੇ ਨੇ, ਬਹੁਤ ਪਾਣੀ, ਤਕਰੀਬਨ ਮੋਟਰਾਂ ਸਾਰੀਆਂ ਬੰਦ ਨੇ। ਕਿਸਾਨ ਵੀਰੋ, ਇੱਕ ਵਾਰੀ ਇਹਨੂੰ ਹਵਾ ਲਵਾ ਕੇ ਜਦੋਂ ਜੀਰੀ ਭਗੋਲੇ 'ਚ ਹੋਵੇ ਤੇ ਉਦੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਰਿਕਮੈਂਡੇਸ਼ਨਾਂ ਨੇ ਦਵਾਈ ਦੀਆਂ, ਸਪਰੇਅ ਦੀਆਂ, ਉਹ ਸਾਨੂੰ ਸਪਰੇਅ ਕਰ ਲੈਣੀ ਚਾਹੀਦੀ ਹੈ। ਨਹੀਂ ਤਾਂ ਕਿਸਾਨ ਵੀਰੋ, ਜਦੋਂ ਇਹਨੂੰ ਕਮਾਈ ਨਾਲ ਅਸੀਂ ਕੱਟਦੇ ਆ, ਉਹ ਜਿਹੜੀ haldi ਰੋਗ ਆ, ਜਦੋਂ ਨਿਸਰਦੀ ਹੈ ਜੀਰੀ, ਉਦੋਂ haldi ਰੰਗੇ ਜਿਹੜੇ ਗਟੋਲੀਆਂ ਬਣ ਜਾਂਦੀਆਂ, ਜਿਹੜੀਆਂ ਬਾਅਦ ਦੇ ਵਿੱਚ ਫਿਰ ਨੀਲੇ ਹਰੇ ਰੰਗ 'ਚ ਹੋ ਜਾਂਦੀਆਂ ਨੇ, ਕਾਲੇ ਰੰਗ 'ਚ ਕਹਿ ਲਓ ਹੋ ਜਾਂਦੀਆਂ ਨੇ। ਤੇ ਮੈਂ ਸਮਝਦਾ ਇਹਦੀ ਰੋਕਥਾਮ ਕਰਨੀ ਬੜੀ ਜ਼ਰੂਰੀ ਹੈ। ਜੇ ਅਸੀਂ ਇਹਨੂੰ ਫਿਰ ਤਰੇਲੇ ਤਰੇਲੇ ਵੱਢਦੇ ਹਾਂ ਤੜਕੇ ਵੇਲੇ, ਜਦੋਂ ਇਹ haldi ਰੋਗ ਆ ਜਾਂਦਾ ਤਾਂ ਉਹ ਸਾਰੇ ਜਿਹੜੇ ਦਾਣੇ ਨੇ ਉਹਨਾਂ ਦਾ ਰੰਗ ਡਿਸਕਲਰ ਹੋ ਜਾਂਦਾ, ਜਾਣੀ ਖਰਾਬ ਹੋ ਜਾਂਦਾ। ਇਸ ਕਰਕੇ ਇਹਦੀ ਰੋਕਥਾਮ ਕਰਨੀ ਬੜੀ ਜ਼ਰੂਰੀ ਹੈ। ਤੇ ਕਿਸਾਨ ਵੀਰ ਹੁਣ ਬੜੇ ਸਿਆਣੇ ਨੇ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਜਿੱਥੇ ਇੱਥੇ ਬਾਰਿਸ਼ਾਂ ਹੋ ਰਹੀਆਂ ਨੇ, ਮੋਟਰਾਂ ਬੰਦ ਨੇ, ਟਿਊਬਵੈੱਲ, ਤੇ ਇਸ ਕਰਕੇ ਮੈਂ ਸਮਝਦਾ ਵੀ ਇਹ ਜਿਹੜਾ ਹੈਗਾ ਇਹਦੀ ਰੋਕਥਾਮ ਕਰਨੀ ਬੜੀ ਜ਼ਰੂਰੀ ਹੈ।